ਇਹ ਪੈਗੰਬਰ ਲੋਕ ਹੁੰਦੇ ਐ, ਉਹਨਾਂ ਦੇ ਸਿੱਖ ਗੁਰਮੁਖ ਉਹ ਦਰਸ਼ਨ ਚਾਹੁੰਦੇ ਐ। ਜਿਵੇਂ ਸ਼ੇਰ ਵਿੱਚ ਹੈ, ਸੀਨ ਸੋਹਣੇ ਦਿਲਦਾਰ ਮਹਿਬੂਬ ਦੀਆਂ ਸਦਾ ਕਰਦੀਆਂ ਰਹਿਣ ਇੰਤਜ਼ਾਰ ਚਸ਼ਮਾਂ, ਸ਼ਮਸ ਨਾਮ ਤੋਂ ਜਾਨ ਕੁਰਬਾਨ ਕੀਤੀ, ਉਹ ਸੂਲੀ ਦਿੱਤਾ ਮਨਸੂਰ ਨੂੰ ਚਾਰ ਚਸ਼ਮਾ। ਨਸ਼ਾ ਮਜਨੂੰ ਹੁਸਨ ਦਾ ਪਾਨ ਕਰਿਆ, ਕੀਤਾ ਜੰਗਲਾਂ ਵਿੱਚ ਖੁਆਰ ਚਸ਼ਮਾ। ਰੁੱਲ ਗਏ ਥਲਾਂ ਦੇ ਵਿੱਚ ਦਰਬਾਰ ਸਿੰਘਾ, ਲਾ ਕੇ ਛੱਡ ਗਏ ਜਦੋਂ ਦਿਲਦਾਰ ਚਸ਼ਮਾ। ਉਹ ਲਾ ਕੇ ਛੱਡ ਗਏ ਜਦੋਂ ਦਿਲਦਾਰ ਚਸ਼ਮਾ। ਜਿਹੜੇ ਗੁਰਮੁਖ ਲੋਕ ਹੈ ਉਹ ਸਤਿਗੁਰ ਦੇ ਦੀਦਾਰ ਚਾਹਤੇ ਹੈ। ਇਸ ਕਰਕੇ ਲਿਖਿਆ, ਸੀਨ ਸੋਹਣੇ ਦਿਲਦਾਰ ਮਹਿਬੂਬ ਦੀਆਂ ਸਦਾ ਕਰਦੀਆਂ ਰਹਿਣ ਇੰਤਜ਼ਾਰ ਚਸ਼ਮਾ। ਸਦਾ ਇੰਤਜ਼ਾਰ ਹੈ ਉਹਨਾਂ ਨੂੰ ਵੀ ਦੀਦਾਰ ਹੋਵੇ। ਸ਼ਮਸ ਨਾਮ ਤੋਂ ਜਾਨ ਕੁਰਬਾਨ ਕੀਤੀ, ਸੂਲੀ ਦਿੱਤਾ ਮਨਸੂਰ ਨੂੰ ਚਾੜ ਚਸ਼ਮਾ। ਸ਼ਮਸ ਤਰਵੇਜ਼ ਦੀ ਐਨਲ ਹੱਕ ਕਹਿਣੇ ਸੀ ਕਿ ਖਲ ਲਹੀ ਪੁੱਠੀ। ਉਹਦੇ ਗੁਰੂ ਦਾ ਬਚਨ ਸੀ ਵੀ ਤੂੰ ਐਨਲ ਹੱਕ ਕਹਿ। ਮਨਸ਼ੂਰ ਨੇ ਸੂਲੀ ਕਬੂਲ ਕਰ ਲਈ, ਆਪਦੇ ਗੁਰੂ ਦੇ ਬਚਨ ਨੂੰ ਨਹੀਂ ਛੱਡਿਆ। ਐਨਲ ਹੱਕ ਹੀ ਉਹ, ਉਹਦੇ ਤੇ ਫਤਵਾ ਲੱਗਿਆ ਸੀ ਵੀ ਕਿਉਂ ਕਹਿਣਾ। ਸ਼ਮਸ ਨਾਮ ਤੋਂ ਜਾਨ ਕੁਰਬਾਨ ਕੀਤੀ, ਉਹ ਸੂਲੀ ਦਿੱਤਾ ਮਨਸੂਰ ਨੂੰ ਚਾਰ ਚਸ਼ਮਾ। ਨਸ਼ਾ ਮਜਨੂੰ ਹੁਸਨ ਦਾ ਪਾਨ ਕਰਿਆ, ਕੀਤਾ ਜੰਗਲਾਂ ਵਿੱਚ ਖੁਆਰ ਚਸ਼ਮਾ। ਰੁਲ ਗਏ ਥਲਾਂ ਦੇ ਵਿੱਚ ਦਰਬਾਰ ਸਿੰਘਾ, ਉਹ ਲਾ ਕੇ ਛੱਡ ਗਏ ਜਦੋਂ ਦਿਲਦਾਰ ਚਸ਼ਮਾ। ਉਹ ਪੁਰਸ਼ ਪਰਮਾਤਮਾ ਦਾ ਦੀਦਾਰ ਹੋ ਜੇ, ਬਾਗ ਨਾ ਹੋਏ, ਉਹ ਜਿਉਂਦਾ ਹੀ ਰੁਲ ਗਿਆ। ਜਿਹੜਾ ਪੁਰਸ਼ ਸਤਿਗੁਰ ਤੋਂ ਦੂਰ ਹੋ ਗਿਆ, ਉਹ ਸਦਾ ਵਾਸਤੇ ਹੀ ਦੂਰ ਹੋ ਗਿਆ। ਉਹ ਜਾਣੀ ਖਾਕ ਵਿੱਚ ਰੁਲ ਜਾਂਦੇ ਆ। ਸੋ ਇਸ ਕਰਕੇ ਜਿਨ੍ਹਾਂ ਦੇ ਇੱਥੋਂ ਤੱਕ ਮੰਜ਼ਿਲਾਂ ਪਹੁੰਚੀਆਂ, ਉਹ ਹੁਣ ਗੁਰੂ ਨੂੰ ਸੀਸ ਭੇਟ ਕਰਨਗੇ, ਦੂਜਾ ਕੌਣ ਕਰੂ?